ਬਾਕੀ ਠੀਕ ਹੈ ਸਾਰਾ ਕੁਝ। ਇਸ ਮਨ ਤੱਕ ਕਿੱਦਾਂ ਪਹੁੰਚ ਹੋਵੇ? ਪਾਤਸ਼ਾਹ ਕਹਿੰਦੇ ਮਨ ਮੁਖ ਮਨ ਅਜਿੱਤ ਹੈ। ਮਨ ਮੁਖ ਮਨ ਮਨਮੁਖ ਆਪਾਂ ਕਿਹਨੂੰ, ਆਪਾਂ ਕਾਇਆ ਨੂੰ ਲੈ ਲੈਂਦੇ ਹਾਂ। ਨਹੀਂ, ਜਿਸ ਮਨ ਦੇ ਵਿੱਚ ਮਨਮੁਖਤਾ ਮਾੜੇ ਵਿਚਾਰ ਪ੍ਰਵੇਸ਼ ਹੋ ਗਏ ਨੇ, ਉਹ ਮਨ ਅਜਿੱਤ ਹੋ ਗਿਆ ਹੈ। ਵਿਚਾਰ ਤੁਹਾਡੇ ਕੋਈ ਵੀ ਕਿਸੇ ਤਰ੍ਹਾਂ ਦੇ ਨੇ, ਉਹ ਸਰੀਰ 'ਚ ਥੋੜੀ ਵੜ ਰਹੇ ਨੇ ਕਿਤੇ ਕੋਈ, ਕਿੱਥੇ ਵੜ ਰਹੇ ਨੇ? ਤੁਹਾਡੇ ਮਨ 'ਚ ਜਾ ਰਹੇ ਨੇ। ਜਿੰਨਾ ਉਹ ਚਾਹੇ ਉਹ ਕਿਸੇ ਪ੍ਰਕਾਰ ਦਾ ਵੀ ਵਿਚਾਰ ਹੈ ਜਿਹੜਾ ਮਨ ਮੁਖਤਾ ਨਾਲ ਸੰਬੰਧਿਤ ਹੈ, ਸਾਡੀਆਂ ਆਸ਼ਾ ਤ੍ਰਿਸ਼ਨਾ ਲੋੜਾਂ ਗਰਜਾਂ ਕਲਪਨਾਵਾਂ ਨੇ, ਹੈ ਨਾ ਜੀ, ਜੋ ਕੁਛ ਵੀ ਹੈ, ਕਾਮ ਹੈ, ਕ੍ਰੋਧ ਹੈ, ਲੋਭ ਹੈ, ਚੁਗਲੀ ਹੈ, ਨਿੰਦਿਆ ਹੈ, ਦਵੈ, ਇਹ ਕੀ ਹੈ? ਜਿਸ ਵੇਲੇ ਇਹ ਸਾਰੀਆਂ ਹੀ ਚੀਜ਼ਾਂ ਦੀ ਇਕੱਤਰਤਾ ਐ ਅੰਦਰ ਭਰ ਜਾਂਦੀ ਹੈ, ਇਹ ਮਨ ਮੁਖ ਬਣ ਗਿਆ ਹੈ। ਕੀ ਹੈ? ਸੂਖਮ ਅੰਗਾਂ ਦਾ ਸੰਗ੍ਰਹਿ ਹੋ ਗਿਆ ਅੰਦਰ, ਸਰੀਰਕ ਅੰਗਾਂ ਦਾ ਸੰਗ੍ਰਹਿ ਸਰੀਰ ਬਣ ਗਿਆ। ਸੂਖਮ ਅੰਗਾਂ ਦਾ ਕਿਹੋ ਜਿਹਾ ਸੰਗ੍ਰਹਿ, ਉਹੋ ਜਿਹਾ ਹੀ ਤੂੰ ਬਣ ਗਿਆ ਹੈ। ਅਗਰ ਤੇਰੇ ਅੰਦਰ ਸੰਗ੍ਰਹਿ ਹੋ ਗਿਆ ਸਤ ਸੰਤੋਖ ਦਇਆ ਧਰਮ ਵਿਚਾਰ ਸਰਮਣ ਮੰਨਣ ਨਿਧਿਆਸਨ ਤਤ ਅਵੰਗ ਦਾ ਸੋਧਨ ਸੇਵਾ ਸਿਮਰਨ ਆ ਸਤ ਸੰਗਤ ਹੈ ਨਾ ਆਦ, ਇਹਦਾ ਸੰਗ੍ਰਹਿ ਹੋ ਗਿਆ ਤੇ ਤੂੰ ਸੰਤ ਬਣ ਗਿਆ, gurmukh ਬਣ ਗਿਆ। ਹੋਰ ਕੀ ਹੈ? ਕੀ ਬਣ ਗਿਆ? ਇਹ ਸੰਗ੍ਰਹਿ ਹੋ ਗਿਆ, ਇਹਦੇ 'ਚ ਹੀ ਸੁਰਤੀ ਘੁੰਮੀ ਜਾ ਰਹੀ ਹੈ, ਤੂੰ gurmukh ਹੈ, ਭਗਤ ਹੈ, ਸੰਤ ਹੈ। ਦੂਸਰਾ ਹੋ ਗਿਆ ਕਾਮ ਕ੍ਰੋਧ ਲੋਭ ਮੋਹ ਹੰਕਾਰ ਚੁਗਲੀ ਨਿੰਦਾ ਈਰਖਾ ਦਵੈ ਆਸਾਂ ਤ੍ਰਿਸ਼ਨਾ ਲੋੜਾਂ ਕਰ ਜਾਂਦਾ। ਕੀ ਬਣ ਗਿਆ? ਮਨਮੁਖ ਬਣ ਗਿਆ। ਮਨਮੁਖ ਬੰਦਾ ਹੈ, ਉਸ ਦਾ ਮਨ ਅਜਿੱਤ ਹੈ। ਕਿਤੇ ਮੱਥਾ ਮੱਥਾ ਲਾ ਕੇ ਕਿਹੋ ਕਿ ਖਣੀ ਇਹਨੂੰ ਮੈਂ ਜਿੱਤ ਲੈਣਾ ਹੈ, ਇਹਦੇ ਤੋਂ ਪਰੇ ਹੋ ਜਾਈਦਾ। ਤਾਂ ਹੀ ਕਬੀਰ ਜੀ ਨੇ ਆਖਿਆ, ਕਬੀਰ ਸਾਖਤ ਸੰਗ ਨਾ ਕੀਜੀ ਉੱਠ ਦੂਰੇ ਜਾਈਏ ਭਾਗ। ਕਈ ਸਿਰ ਅੜਾ ਕੇ ਸਿਆਣੇ ਪੁਰਖ ਇਹਨਾਂ ਨਾਲ ਮੱਥਾ ਨਹੀਂ ਲਾਉਂਦੇ ਹੁੰਦੇ, ਇਹਨਾਂ ਤੋਂ ਪਰੇ ਠੀਕ ਹੈ ਭਈ, ਠੀਕ ਹੈ ਨਾ ਜੀ।